ਪੰਜਾਬ ਵਿੱਚ ਹਮੇਸ਼ਾ ਵਿਕਾਸ ਕਾਰਜਾਂ ਦਾ ਹੋਕਾ ਭਰਨ ਵਾਲੀ ਅਕਾਲੀ ਬੀਜੇਪੀ ਸਰਕਾਰ ਵਿਕਾਸ ਦੇ ਦਮ ਤੇ ਹੀ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਹੀ ਹੈ। ਅਜਿਹੇ 'ਚ ਡਿਪਟੀ CM Sukhbir Singh Badal ਨੇ ਇੱਕ ਵਾਰ ਫਿਰ ਦੁਹਰਾਇਆ ਕਿ ਉਹ ਗੱਪੀ ਨਹੀਂ। ਸੋਸ਼ਲ ਨੈਟਵਰਕਿੰਗ ਸਾਈਟ Facebook ਤੇ ਸੁਖਬੀਰ ਬਾਦਲ ਨੇ ਸੂਬੇ 'ਚ ਕੀਤੇ ਵਿਕਾਸ ਕਾਰਜ ਦੁਹਰਾਏ ਅਤੇ ਪੰਜਾਬ ਦੀ ਜਨਤਾ ਤੋਂ ਸਵਾਲ ਪੁੱਛੇ। ਸੁਖਬੀਰ ਨੇ ਪੁੱਛਿਆ ਕਿ ਮੇਰਾ ਵਾਧੂ ਬਿਜਲੀ ਸੂਬੇ ਵਾਲਾ ਐਲਾਨ ਪੂਰਾ ਨਹੀਂ ਹੋਇਆ? ਕੀ ਅੰਤਰਰਾਸ਼ਟਰੀ ਅਤੇ ਘਰੇਲੂ ਹਵਾਈ ਅੱਡੇ ਨਹੀਂ ਬਣੇ? ਕੀ ਬੰਬਾਂ ਵਾਲੀਆਂ ਸੜਕਾਂ ਬਣ ਕੇ ਤਿਆਰ ਨਹੀਂ ਹੋਈਆਂ? ਕੀ ਪੂਰੇ ਪੰਜਾਬ 'ਚ 4 ਮਾਰਗੀ 6 ਮਾਰਗੀ ਸੜਕਾਂ ਦਾ ਜਾਲ ਨਹੀਂ ਵਿਛਿਆ? ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਵਿਕਾਸ ਤਾਂ ਹੋਏ, ਪਰ ਵਿਰੋਧੀਆਂ ਨੂੰ ਸਿਰਫ ਆਲੋਚਨਾ ਕਰਨੀ ਆਉਂਦੀ ਹੈ। ਬਾਦਲ ਨੇ ਵਿਕਾਸ ਕਾਰਜਾਂ ਦੇ ਆਧਾਰ ਤੇ ਲੋਕਾਂ ਨੂੰ ਵੋਟ ਪਾਉਣ ਦੀ ਇੱਕ ਵਾਰ ਫਿਰ ਅਪੀਲ ਕੀਤੀ ਅਤੇ ਕਿਹਾ ਕਿ ਪੰਜਾਬ ਦੇ ਚੰਗੇ ਭਵਿੱਖ ਲਈ ਉਸੇ ਪਾਰਟੀ ਨੂੰ ਵੋਟ ਦੇਣਾ ਜੋ ਕੀਤੇ ਵਾਅਦੇ ਪੂਰੇ ਕਰਦੀ ਹੈ। ਨਾਲ ਹੀ ਸੁਖਬੀਰ ਬਾਦਲ ਨੇ ਭਵਿੱਖ ਵਿੱਚ 10 ਲੱਖ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਦਾਅਵਾ ਵੀ ਕੀਤਾ ਹੈ।